ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਦੇਖੋ ਕਿਵੇਂ ਅੱਪਰਾ ਅਤੇ ਗੁਰਾਇਆ ਫਿਲੌਰ ਵਿੱਚ ਚੰਡੀਗੜ੍ਹ ਤੋਂ ਗੱਡੀਆਂ ਚੋਰੀ ਕਰਕੇ ਨੰਬਰ ਪਲੇਟਾਂ ਅਤੇ ਚੈਸੀ ਨੰਬਰ ਬਦਲ ਕੇ ਅੱਗੋਂ ਸਸਤੇ ਭਾਅ ਵਿੱਚ ਵੇਚਣ ਵਾਲੇ ਕਰਨ ਗੋਇਲ ਅੱਪਰਾ ਪੁੱਤਰ ਵਿਨੋਦ ਗੋਇਲ ਅੱਪਰਾ ਨੂੰ ਉਸ ਦੇ ਗੈਂਗ ਸਮੇਤ ਫਿਲੌਰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਜਾਣਕਾਰੀ ਡੀਐਸਪੀ ਫਿਲੌਰ ਵੱਲੋਂ ਦਿੱਤੀ ਗਈ। ਫਿਲੌਰ ਸਰਵਣ ਸਿੰਘ ਬੱਲ ਅਤੇ ਐਸਐਚਓ ਫਿਲੌਰ ਗੁਰਾਇਆ ਅਤੇ ਅੱਪਰਾ ਪੁਲਿਸ ਵੱਲੋਂ ਕਿਵੇਂ ਕੀਤੀ ਗਈ ਕਾਰਵਾਈ।
ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਮੀਡੀਆ ਨੂੰ ਦੱਸਿਆ ਕਿ ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਕਾਰਾਂ ਚੋਰੀ ਕਰਨ ਵਾਲੇ ਗੈਂਗ ਦੇ ਸਿਫ਼ਰ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸਿਫ਼ਰ ਦੋ ਕਾਰਾਂ ਬਰਾਮਦ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਹਰਵਿੰਦਰ ਸਿੰਘ ਵਿਰਕ ਪੀ ਪੀ ਐਸ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਬਜੀਤ ਰਾਏ ਪੀ ਪੀ ਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ਼੍ਰੀ ਸਰਵਣ ਸਿੰਘ ਬੱਲ ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਗੱਡੀਆਂ ਚੋਰੀ ਕਰਨ ਵਾਲੇ ਗੈਂਗ ਦੇ ਸਿਫ਼ਰ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸਿਫ਼ਰ ਦੋ ਗੱਡੀਆਂ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਜਸਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ, ਸੁਖਵੀਰ ਸਿੰਘ ਉਰਫ ਸੋਨੂ ਪੁੱਤਰ ਪਰਮਜੀਤ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਅਤੇ ਗੁਰਜਿੰਦਰ ਸਿੰਘ ਪੁੱਤਰ ਦਿਲਾਵਰ ਸਿੰਘ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਨੂੰ ਗੱਡੀਆਂ ਚੋਰੀ ਕਰਨ ਦੇ ਜੁਰਮ ਅਧੀਨ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਜੁਰਮ ਤਿੰਨ ਸੌ ਤਿੰਨ ਦੋ ਤਿੰਨ ਸੌ ਸਤਾਰਾਂ ਚਾਰ ਤਿੰਨ ਲੱਖ ਉਣਾਸੀ ਹਜ਼ਾਰ ਚਾਰ ਸੌ ਤੇਰਾਂ ਆਈ ਪੀ ਸੀ ਥਾਣਾ ਫਿਲੌਰ ਦਰਜ ਕੀਤਾ ਗਿਆ। ਜੋ ਮੁੱਢਲੀ ਪੁੱਛ ਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹਨਾਂ ਦਾ ਮੇਨ ਸਾਥੀ ਕਰਨ ਗੋਇਲ ਪੁੱਤਰ ਵਿਨੋਦ ਗੋਇਲ ਵਾਸੀ ਅਪਰਾ ਹੈ, ਜੋ ਆਪਣੇ ਨਾਲ ਹੋਰ ਵਿਅਕਤੀਆਂ ਨੂੰ ਮਿਲਾ ਕੇ ਚੰਡੀਗੜ੍ਹ, ਮੋਹਾਲੀ ਸਾਈਡ ਤੋਂ ਗੱਡੀਆਂ ਚੋਰੀ ਕਰਕੇ ਲਿਆਉਂਦਾ ਸੀ ਅਤੇ ਗੱਡੀਆਂ ਦੇ ਇੰਜਣ ਨੰਬਰ, ਚੈਸੀ ਨੰਬਰ ਅਤੇ ਨੰਬਰ ਪਲੇਟਾਂ ਬਦਲ ਕੇ ਇਹ ਗੱਡੀਆਂ ਸਸਤੇ ਭਾਅ ਵੇਚ ਦਿੰਦੇ ਸੀ।
ਮਾੜਾ ਜਿਹਾ ਪਿੱਛੇ ਨੂੰ ਕੁਰਸੀ ਕਰੋ ਮਾੜਾ ਜਿਹਾ। ਇੱਧਰ ਦੇਖੋ। ਬਸ ਠੀਕ ਹੈ। ਮਾੜਾ ਜਿਹਾ ਪਿੱਛੇ ਨੂੰ ਕੁਰਸੀ ਕਰੋ ਮਾੜਾ ਜਿਹਾ।
ਜੋ ਹੁਣ ਤੱਕ ਇਹਨਾਂ ਪਾਸੋਂ ਸਿਫ਼ਰ ਦੋ ਚੋਰੀ ਕੀਤੀਆਂ ਗੱਡੀਆਂ ਬਰਾਮਦ ਕੀਤੀਆਂ ਜਾ ਚੁੱਕੀਆਂ ਅਤੇ ਮੁਕੱਦਮਾ ਦੀ ਹੋਰ ਤਫਤੀਸ਼ ਜਾਰੀ ਹੈ। ਇਹਨਾਂ ਵੱਲੋਂ ਗਾਹਕਾਂ ਨੂੰ ਵੇਚੀਆਂ ਗੱਡੀਆਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਧਰ ਦੇਖੋ।
ਦਰਜ ਕੇਸ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ, ਜੁਰਮ ਤਿੰਨ ਸੌ ਤਿੰਨ ਦੋ ਤਿੰਨ ਸੌ ਸਤਾਰਾਂ ਚਾਰ ਤਿੰਨ ਲੱਖ ਉਨਾਸੀ ਹਜ਼ਾਰ ਚਾਰ ਸੌ ਤੇਰਾਂ ਆਈਪੀਸੀ, ਥਾਣਾ ਫਿਲੌਰ। ਨਾਮ ਪਤਾ ਦੋਸ਼ੀ ਇੱਕ ਜਸਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਚੀਮਾ ਕਲਾ ਥਾਣਾ ਗੁਰਾਇਆ। ਦੋ ਸੁਖਵੀਰ ਸਿੰਘ ਪੁੱਤਰ ਪਰਮਜੀਤ ਵਾਸੀ ਚੀਮਾ ਕਲਾ ਥਾਣਾ ਗੁਰਾਇਆ। ਤਿੰਨ ਗੁਰਜਿੰਦਰ ਸਿੰਘ ਪੁੱਤਰ ਦਿਲਾਵਰ ਸਿੰਘ ਵਾਸੀ ਚੀਮਾ ਕਲਾ ਥਾਣਾ ਗੁਰਾਇਆ। ਬਰਾਮਦਗੀ ਇੱਕ ਇੱਕ ਕਾਰ ਇਨੋਵਾ, ਦੋ ਇੱਕ ਕਾਰ ਇੱਕ ਤੋਂ ਵੀਹ। ਡਾਕਟਰ ਰਾਣਾ ਅੱਪਰਾ ਦੀ ਫਿਲੌਰ ਅੱਪਰਾ ਤੋਂ ਖਾਸ ਰਿਪੋਰਟ।
ਚੋਰੀ ਕਰਨ ਵਾਲੇ ਤੁਸੀਂ ਤਿੰਨ ਮੈਂਬਰ ਅ, ਕਾਬੂ ਕੀਤੇ ਹੈਗੇ ਆ। ਸਰ, ਕਾਰਾਂ ਕਿੱਥੋਂ ਚੋਰੀ ਕਰਦੇ ਸੀ ਔਰ ਕਿੱਥੋਂ ਕਿੱਥੋਂ ਰਹਿਣ ਵਾਲੇ, ਕੀ ਨਾਮ ਹੈ ਸਰ ਇਹਨਾਂ ਦਾ?
ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜਿਹਦੇ ਦਿਸ਼ਾ ਨਿਰਦੇਸ਼ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਚੌਂਕੀ ਇੰਚਾਰਜ ਅੱਪਰਾ ਵੱਲੋਂ ਅ, ਜਿਹੜੀਆਂ ਗੱਡੀਆਂ ਚੋਰੀਆਂ ਦਾ ਗਰੋਹ ਸੀ, ਉਹਦਾ ਪਰਦਾ ਫਾਸ਼ ਕੀਤਾ ਹੈਗਾ। ਇਸ ਵਿੱਚ ਦੋ ਗੱਡੀਆਂ ਜਿਹੜੀਆਂ, ਇੱਕ ਇਨੋਵਾ ਤੇ ਆਈ ਟਵੰਟੀ ਬਰਾਮਦ ਕਰ ਲਈ ਆ। ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਨੇ ਤੇ ਫਰਦਰ ਅੱਗੇ ਜਿਹੜੀ ਉਹ ਕਾਰਵਾਈ ਜਿਹੜੀ ਆ ਉਹ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਇਹ ਉਸੇ ਹੀ ਗਰੋਹ ਦੇ ਮੈਂਬਰ ਹੈਗੇ ਜਿਹੜੇ ਪਿਛਲੇ ਦਿਨੀ ਇੱਕ ਐਫ ਆਈ ਆਰ ਦਰਜ ਹੋਈ ਆ ਕਰਨ ਗੋਇਲ ਦੇ ਨਾਲ ਦੇ ਬੰਦੇ ਸਰ ਇਹ?
ਇਹ ਅਸੀਂ ਦੌਰਾਨੇ ਤਫਤੀਸ਼ ਕਲੀਅਰ ਕਰਾਂਗੇ ਵੀ ਉਹਦੇ ਨਾਲ ਦੇ ਹੈਗੇ ਆ। ਕੁਝ ਇੱਕ ਦੋ ਜਿਹੜੇ ਹੈਗੇ ਆ ਉਹ ਤੇ ਉਹਨਾਂ ਉਹਦੇ ਨਾਲ ਸ਼ਾਮਲ ਹੈਗੇ ਕਰਨ ਗੋਇਲ ਨਾਲ, ਬਾਕੀ ਦੂਸਰਿਆਂ ਬਾਰੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਠੀਕ ਹੈ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।